ਸਾਡੀ team, what we want to say is ਕਿ ਸਨਰਾਈਜ਼ ਦੀ ਟੀਮ ਹਮੇਸ਼ਾ ਤੋਂ ਸਟੂਡੈਂਟ ਦੇ ਨਾਲ ਹੈ। ਜੇ ਸਟੂਡੈਂਟ ਦੀ ਐਕਸਪੈਕਟੇਸ਼ਨ, ਉਹਨੂੰ ਅੰਡਰਸਟੈਂਡਿੰਗ ਹੋਏ ਕਿ ਕੀ ਹੈਗਾ ਹੈ, ਕਿ what are they going for, ਕਿ ਕੀ ਕਰੀਅਰ outcomes Har programme ਦੀਆਂ ਹੈਗੀਆਂ।
I went to because I wished to live
ਫਸਟ ਆਫ ਆਲ, ਕਿਹੜਾ ਕਰੀਅਰ ਉਹਨਾਂ ਵਾਸਤੇ ਰਾਈਟ ਚੋਇਸ ਹੈਗੀ ਹੈ ਤੇ ਸਪੈਸੀਫਿਕਲੀ ਜੇ ਕੋਈ ਕਰੀਅਰ ਦੀ ਚੋਇਸ ਅਸੀਂ ਸੋਚ ਲਈਏ, ਉਹਦੇ ਵਾਸਤੇ ਕਿਹੜੀ ਬੈਸਟ ਜਗ੍ਹਾ ਹੈਗੀ ਹੈ।
of life. See if I what it had to teach.
SCO 86 87, sector 8 ਮੱਧਿਆ ਮਾਰਗ ਤੇ ਹੈਗਾ।
When I came to die, discovered that I had
ਇੱਥੇ ਹੋ ਰਿਹਾ April 9th, 10 AM to 4 PM ਦੇ ਵਿੱਚ ਹੋ ਰਿਹਾ ਸੈਮੀਨਾਰ।
ਕੱਲ 30 ਸਾਲਾਂ ਦਾ ਤੁਹਾਡਾ ਜਿਹੜਾ ਸਫ਼ਰ ਹੈ, ਉਹ ਕਿਵੇਂ ਰਿਹਾ ਹੈ?
ਇੰਨੀ ਲੰਬੀ ਜਰਨੀ ਸਾਡੀ ਹੈਗੀ ਹੈ ਇਨ ਇਮੀਗ੍ਰੇਸ਼ਨ ਦੀ ਸਪੈਸ਼ਲਿਟੀ he immigration and study abroad ਹੈ, ਜਿਹੜਾ ਕਿ ਬਹੁਤ ਹੀ ਪਿਆਰ ਨਾਲ ਅਸੀਂ ਕਿਊਰੇਟ ਕੀਤਾ ਹੈ ਤਾਂ ਕਿ ਸਟੂਡੈਂਟ ਨੂੰ ਵਨ ਔਨ ਵਨ ਟਾਈਮ ਮਿਲੇ। ਫॉर this reason registration ਇਸ ਇਵੈਂਟ ਦੀ ਮੈਂਡੇਟਰੀ ਹੈ। ਸੋ ਰਜਿਸਟ੍ਰੇਸ਼ਨ ਕਰਨ ਵਾਸਤੇ ਸਟੂਡੈਂਟ ਜਾ ਸਕਦਾ ਹੈ applysunrise.com, www.applysunrise.com।
Babushahi ਦੇਖ ਰਹੇ ਹੋ ਤੁਸੀਂ। ਅੱਜ ਗੱਲਬਾਤ ਕਰਾਂਗੇ ਉਹਨਾਂ ਸਟੂਡੈਂਟਸ ਦੀ ਜਿਹੜੇ ਇੱਛੁਕ ਨੇ ਬਾਹਰ ਜਾਣ ਦੇ ਲਈ ਤੇ ਬਾਹਰ ਕਿਸ ਤਰ੍ਹਾਂ ਦੇ ਨਾਲ ਕਿਵੇਂ ਦੇ ਜਿਹੜੀ ਹੈ ਉਹ ਕੋਰਸਿਸ ਲੈਣੇ ਚਾਹੀਦੇ ਨੇ, ਕਿਹੜੀ ਪੜ੍ਹਾਈ ਕਰਨੀ ਚਾਹੀਦੀ ਹੈ, ਕਿਸ ਤਰ੍ਹਾਂ ਦੇ ਨਾਲ ਆਪਣਾ ਕਰੀਅਰ ਬਣਾਉਣਾ ਬਾਹਰ ਜਾ ਕੇ। ਉਹਦੇ ਲਈ ਜਦੋਂ ਗਾਈਡੈਂਸ ਦੀ ਲੋੜ ਪੈਂਦੀ ਹੈ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਮਾਰਕੀਟ ਦੇ ਵਿੱਚ ਜਗ੍ਹਾ ਜਗ੍ਹਾ ਤੇ ਗਾਈਡ ਕਰਨ ਵਾਲੇ ਬਹੁਤ ਬੈਠੇ ਨੇ, ਪਰ ਉਹਦੇ ਵਿੱਚ ਜੈਨੂਅਨਲੀ ਕਿੰਨੇ ਕੁ ਤੁਹਾਡੀ ਮਦਦ ਕਰਦੇ ਨੇ, ਇਸ ਤੇ ਗੱਲ ਖੜੀ ਹੈ। ਤੇ ਨਾਲ ਨਾਲ ਕਾਫੀ ਜਿਹੜੇ ਨੇ ਐਡੂਕੇਸ਼ਨ ਫੇਅਰਸ ਜਿਹੜੇ ਉਹ ਟਾਈਮ ਟੂ ਟਾਈਮ ਹੁੰਦੇ ਰਹਿੰਦੇ ਨੇ, ਜਿੱਥੇ ਬਹੁਤ ਸਾਰੇ ਜਿਹੜੇ ਸਟੂਡੈਂਟਸ ਨੇ ਉਹ ਉੱਥੋਂ ਗਾਈਡੈਂਸ ਲੈਂਦੇ ਨੇ ਤੇ ਉਹ ਅੱਗੇ ਆਪਣਾ ਡਿਸੀਜਨਸ ਜਿਹੜੇ ਲੈਂਦੇ ਨੇ। ਸੋ ਇਸੇ ਲੜੀ ਦੇ ਵਿੱਚ Sunrise International ਹੈ ਜਿਹੜੇ, ਉਹਨਾਂ ਵੱਲੋਂ ਇੱਕ ਖਾਸ seminar ਕਰਵਾਇਆ ਜਾ ਰਿਹਾ ਹੈ। April 9 ਨੂੰ ਇਹ seminar ਕਰਵਾਇਆ ਜਾਊਗਾ, ਜਿਸ ਦਾ ਨਾਮ ਗਲੋਬਲ ਵਾਈਬਸ 2024 ਰੱਖਿਆ ਗਿਆ ਹੈ। ਤੇ ਇਹ seminar ਜਿਹੜਾ ਉਹ ਕਿਸ ਤਰ੍ਹਾਂ ਦੇ ਨਾਲ ਵੱਖ ਹੋਊਗਾ ਆਮ ਤਰ੍ਹਾਂ ਦੇ ਜਿਹੜੇ ਐਡੂਕੇਸ਼ਨ ਫੇਅਰਸ ਹੁੰਦੇ ਨੇ, ਜਿਨ੍ਹਾਂ ਨੂੰ ਮੇਲੇ ਵੀ ਆਪਾਂ ਕਹਿ ਦਿੰਦੇ ਆ, ਉਹਨਾਂ ਨਾਲੋਂ ਕਿਵੇਂ ਵੱਖ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹਦੇ ਵਿੱਚ ਮਦਦ ਮਿਲੂਗੀ ਉਹਨਾਂ ਸਾਰੇ ਸਟੂਡੈਂਟਸ ਨੂੰ ਜਿਹੜੇ Canada ਸਮੇਤ ਹੋਰ ਕਈ ਮੁਲਕਾਂ ਦੇ ਵਿੱਚ ਜਾਣ ਦੇ ਇੱਛੁਕ ਨੇ, ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਅਵਲ ਟੱਕਰ ਜੀ ਮੌਜੂਦ ਨੇ, ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਨੇ, Sunrise International ਦੇ ਨਾਲ ਜੁੜੇ ਹੋਏ ਨੇ। ਸੋ ਇਹਨਾਂ ਤੋਂ ਜਾਣਕਾਰੀ ਲਵਾਂਗੇ। ਮੈਮ, ਸਵਾਗਤ ਹੈ ਪਹਿਲਾਂ ਤਾਂ babushahi ਤੇ ਬਹੁਤ ਬਹੁਤ।
Thank you so much. Thank you for your time today.
ਅੱਛਾ ਮੈਮ, ਇਹ ਦੱਸੋ, ਜਿਹੜਾ ਇਹ ਗਲੋਬਲ ਵਾਈਬਸ 2024 ਹੈ, ਇਹਦੇ ਬਾਰੇ ਪਹਿਲਾਂ ਤਾਂ ਦੱਸੋ ਵੀ ਕੀ ਇਹਦੇ ਚ ਖਾਸ ਰਹਿਣ ਵਾਲਾ ਹੈ ਤੇ ਨਾਰਮਲੀ ਐਡੂਕੇਸ਼ਨ ਫੇਅਰਸ ਹੁੰਦੇ ਨੇ, ਤੁਸੀਂ ਵੀ ਕਰਵਾਏ ਹੋਣਗੇ, ਜਗ੍ਹਾ ਜਗ੍ਹਾ ਤੇ ਹੁੰਦੇ ਰਹਿੰਦੇ ਨੇ, ਉਹਨਾਂ ਨਾਲੋਂ ਇਹ ਡਿਫਰੈਂਟ ਕਿਸ ਪਰਪਸ 'ਚ ਹੈ?
ਸੋ ਅਸੀਂ ਇਹੀ ਸੋਚਿਆ ਐਟ ਸਨਰਾਈਜ਼, ਸਾਡੀ ਜਿਹੜੀ ਟੀਮ ਹੈਗੀ ਹੈ ਇੱਥੇ, ਅਸੀਂ ਸਾਰੇ ਸੋਚ ਰਹੇ ਹਾਂ ਕਿ ਇੰਨੇ ਫੇਅਰਸ ਹੋ ਰਹੇ ਹੈ, ਇੰਨੇ ਫੇਅਰਸ ਹੋ ਰਹੇ ਹੈ, if you really look at it ਕਿ ਉਹਦੀ ਜਿਹੜੀ ਪਿਕਚਰਸ ਤੁਸੀਂ ਦੇਖੋ ਕਦੀ ਫੇਅਰ ਦੀਆਂ, ਉਹ ਇੰਨਾ ਗਾਹ ਹੀ ਪਿਆ ਹੋਇਆ ਹੈ। ਬੱਚੇ, 100-100 ਬੱਚੇ, ਹਜ਼ਾਰਾਂ ਦੀ ਗਿਣਤੀਆਂ 'ਚ ਬੱਚੇ ਆ ਰਹੇ ਹੈ ਇਕੱਠੇ, ਤੇ ਉਹ ਫੇਅਰਸ ਦੇ ਵਿੱਚ ਬੱਚਿਆਂ ਨੂੰ ਡਿਸੀਜਨ ਲੈਣਾ ਪੈ ਰਿਹਾ ਆਪਣੇ ਕਰੀਅਰ ਦਾ। ਪੇਰੈਂਟਸ ਵੀ ਨਾਲ ਆ ਰਹੇ ਹੈ, ਜਿਹੜੇ ਅੰਡਰਗ੍ਰੈਡ ਬੱਚੇ ਹੈ ਜਾਂ ਪੋਸਟ ਗ੍ਰੈਡ ਬੱਚੇ ਹੈ, ਪੇਰੈਂਟਸ ਐਂਡ ਸਟੂਡੈਂਟਸ, ਉਹਨਾਂ ਨੂੰ ਡਿਸੀਜਨ ਲੈਣਾ ਪੈ ਰਿਹਾ ਹੈ ਜਿਹੜਾ ਉਹਨਾਂ ਦਾ ਫਿਊਚਰ ਕੀ ਹੋਏਗਾ, ਕਰੀਅਰ ਕੀ ਹੋਏਗਾ, ਕਿਸ ਕੰਟਰੀ 'ਚ ਹੋਏਗਾ। ਇੱਦਾਂ ਦੇ ਵੱਡੇ ਡਿਸੀਜਨਸ ਲੈਣੇ ਪੈ ਰਹੇ ਹੈ ਇੱਕ ਮੇਲੇ 'ਚ। So is that really fair? ਉਹ ਨਾ ਕਿਤੇ ਨਾ ਕਿਤੇ ਉਹ ਗੱਲ ਬਣਦੀ ਨਹੀਂ ਹੈ। ਫਿਰ ਉਸ ਤੋਂ ਬਾਅਦ ਆਪਾਂ ਉਹਨਾਂ ਹੀ ਜਿਹੜੇ ਸਟੂਡੈਂਟਸ ਫਿਰ ਉੱਥੇ ਚਲੇ ਜਾਂਦੇ ਆ, ਗਲਤ ਡਿਸੀਜਨਸ ਲੈਂਦੇ ਆ ਜਲਦਬਾਜ਼ੀ ਦੇ ਵਿੱਚ। ਫਿਰ ਉਸ ਤੋਂ ਬਾਅਦ ਉਹ ਮਿਸ ਇਨਫੋਰਮੇਸ਼ਨ ਫੈਲਾ ਰਹੇ ਹੈ ਕਿ ਇੱਦਾਂ ਤਾਂ the life is not good ਉਹ ਕੰਟਰੀਜ਼ ਦੇ ਵਿੱਚ, ਜਾਂ ਸਟੱਡੀ ਦੀ ਐਜੂਕੇਸ਼ਨ ਇੱਦਾਂ ਨਹੀਂ ਹੈ, ਜਾਂ ਜੋ ਉਹਨਾਂ ਨੇ ਇਮੈਜਿਨ ਕੀਤਾ ਸੀਗਾ ਉਹ ਨਹੀਂ ਹੈ। ਤੇ ਉਹ ਸਾਰਾ ਕਿਉਂ ਹੋ ਰਿਹਾ ਹੈ? ਜੇ ਅਸੀਂ ਉਹਨੂੰ ਜੜ੍ਹ ਤੋਂ ਫੜੀਏ ਤਾਂ that is what we are talking here, ਕਿ ਅਸੀਂ ਜੇ ਉਹ ਗੱਲ ਨੂੰ ਜੜ੍ਹ ਤੋਂ ਸਮਝੀਏ, ਜੇ ਸਟੂਡੈਂਟ ਦੀ ਐਕਸਪੈਕਟੇਸ਼ਨ, ਉਹਨੂੰ ਅੰਡਰਸਟੈਂਡਿੰਗ ਹੋਏ ਕਿ ਕੀ ਹੈਗਾ, ਕਿ what are they going for, ਉਹ ਥੋੜ੍ਹੇ ਜਿਹੇ ਇਨਫੋਰਮਡ ਡਿਸੀਜਨਸ ਲੈ ਸਕਣ, ਜਿਹੜੇ ਕਿ ਸੋਚ ਸਮਝ ਕੇ ਆਪਣਾ ਡਿਸੀਜਨ, ਪੇਰੈਂਟਸ ਵੀ ਤੇ ਬੱਚੇ ਸਟੂਡੈਂਟਸ ਵੀ ਡਿਸੀਜਨ ਇਸ ਤਰ੍ਹਾਂ ਲੈਣ ਕਿ ਉਹਨਾਂ ਨੂੰ ਐਗਜ਼ੈਕਟਲੀ ਪਤਾ ਹੋਏ which college am I going to, what are the outcomes, ਕਿ ਕੀ ਕਰੀਅਰ ਆਊਟਕਮਸ ਹਰ ਪ੍ਰੋਗਰਾਮ ਦੀਆਂ ਹੈਗੀਆਂ, ਫਸਟ ਆਫ ਆਲ ਕਿਹੜਾ ਕਰੀਅਰ ਉਹਨਾਂ ਵਾਸਤੇ ਰਾਈਟ ਚੋਇਸ ਹੈਗੀ ਹੈ, ਤੇ ਸਪੈਸੀਫਿਕਲੀ ਜੇ ਕੋਈ ਕਰੀਅਰ ਦੀ ਚੋਇਸ ਅਸੀਂ ਸੋਚ ਲਈਏ, ਉਹਦੇ ਵਾਸਤੇ ਕਿਹੜੀ ਬੈਸਟ ਜਗ੍ਹਾ ਹੈਗੀ ਹੈ। There are so many questions ਜਿਹੜੇ students have and their parents have, ਜਿਹੜੇ ਕਿ ਅਨਆਨਸਰਡ ਰਹਿ ਜਾਂਦੇ ਆ, ਉਹ ਆਨਸਰ ਹੋ ਹੀ ਨਹੀਂ ਪਾਉਂਦੇ ਆ ਇਹਨਾਂ ਮੇਲਿਆਂ 'ਚ, ਕਿਉਂਕਿ ਅਸੀਂ ਜਲਦਬਾਜ਼ੀ 'ਚ ਕੁਝ ਡਿਸੀਜਨ ਲੈਣਾ ਚਾਹ ਰਹੇ ਹਾਂ ਕਿ ਚਲੋ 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 ਚਲੋ, ਭੱਜ ਦੌੜ ਦੇ ਵਿੱਚ। ਸੋ ਅਸੀਂ ਰੀਇਮੈਜਿਨ ਕਰਨਾ ਚਾਹੁੰਦੇ ਸੀਗੇ, ਬੱਚਿਆਂ ਨੂੰ ਗਾਈਡੈਂਸ ਕਰਨੀ ਹੈ, ਬੱਚੇ ਮਿਲਣਾ ਚਾਹੁੰਦੇ ਆ ਰਿਪਰੈਜ਼ੈਂਟੇਟਿਵਸ ਜਿਹੜੇ ਇੰਸਟੀਟਿਊਸ਼ਨਸ ਤੋਂ ਆਏ ਹੈ ਜਾਂ ਯੂਨੀਵਰਸਿਟੀਜ਼, ਚਾਹੇ ਉਹ ਆਸਟ੍ਰੇਲੀਆ ਹੈ, ਚਾਹੇ ਕੈਨੇਡਾ, ਚਾਹੇ ਉਹ ਨਿਊਜ਼ੀਲੈਂਡ ਹੈ, ਇਹ ਸਾਰੀ ਕੰਟਰੀਜ਼ ਤੋਂ, ਯੂਰਪ, ਜਰਮਨੀ, ਸਾਰਿਆਂ ਤੋਂ ਉਹ ਰਿਪਰੈਜ਼ੈਂਟੇਟਿਵਸ ਨੂੰ ਮਿਲਣਾ ਚਾਹੁੰਦੇ ਹੈ, ਲੇਕਿਨ ਇੱਦਾਂ ਭੱਜ ਦੌੜ 'ਚ ਨਹੀਂ ਹੋਣਾ ਚਾਹੀਦਾ। ਸੋ ਜੈਨੂਇਨਲੀ ਆਰਾਮ ਨਾਲ ਬੈਠ ਕੇ ਗੱਲਬਾਤ, ਜਿੱਦਾਂ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ, ਉੱਦਾਂ ਦੀ ਗੱਲਬਾਤ ਹੋਣੀ ਚਾਹੀਦੀ ਹੈ one on one, so that ਜਿਹੜਾ ਤਾਂ ਇੱਕ ਤਾਂ ਉਹ ਗੱਲ ਤਰੀਕੇ ਨਾਲ ਸੁਣ ਸਕਣ ਕਿ ਕੀ ਹੈਗਾ, ਅੰਡਰਸਟੈਂਡਿੰਗ ਕਰ ਸਕਣ ਕਿ ਇਹ ਰਾਈਟ ਇੰਸਟੀਟਿਊਸ਼ਨ ਮੇਰੇ ਲਈ ਹੈਗਾ ਜਾਂ ਨਹੀਂ, ਇਹ ਡਿਸਾਈਡ ਕਰ ਸਕਣ, ਤੇ ਉਸ ਤੋਂ ਇਲਾਵਾ ਜੇ ਉਹਨਾਂ ਨੂੰ ਕੋਈ ਕੁਐਸਚਨਸ ਹੈ, ਉਹ ਪੁੱਛ ਸਕਣ। ਸਾਡੀ team, what we want to say is ਕਿ ਸਨਰਾਈਜ਼ ਦੀ ਟੀਮ ਹਮੇਸ਼ਾ ਤੋਂ ਸਟੂਡੈਂਟ ਦੇ ਨਾਲ ਹੈ, ਤੇ ਅਸੀਂ ਉਹੀ ਐਨਵਾਇਰਮੈਂਟ ਕ੍ਰੀਏਟ ਕੀਤਾ ਹੈ। On April 9th we are creating this environment ਕਿ ਬੱਚੇ ਨੂੰ ਮੌਕਾ ਮਿਲੇ, ਜਿਹੜਾ ਸਟੂਡੈਂਟ ਹੈ, ਜਿਹੜਾ ਪੇਰੈਂਟ ਹੈ, ਉਹਨੂੰ ਮੌਕਾ ਮਿਲੇ, ਸੋ that ਉਹ ਤਸੱਲੀ ਆਪਣੀ ਕਰ ਸਕਣ before making such a big decision.
ਅੱਛਾ, ਇਹਦੇ ਲਈ ਕੀ ਕੀ ਸੋਚਿਆ ਗਿਆ ਹੈ? ਕਿੱਥੇ seminar ਹੋਊਗਾ ਤੇ ਵੱਧ ਤੋਂ ਵੱਧ ਲੋਕ ਜਿਹੜੇ ਪਹੁੰਚ ਕਰਨ, ਉਹਨਾਂ ਨੂੰ ਤੁਸੀਂ ਕਿਵੇਂ, ਕਿਹੜੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਨਫੋਰਮ ਕਰ ਰਹੇ ਹੋ ਕਿ ਇੰਨੀ ਤਰੀਕ ਨੂੰ ਪਹੁੰਚਿਆ ਜਾਵੇ?
ਰਾਈਟ, ਸੋ ਅਸੀਂ ਜਿਹੜਾ seminar ਕਰ ਰਹੇ ਹਾਂ, ਉਹ ਇੱਥੇ ਹੀ ਕਰ ਰਹੇ ਹਾਂ, ਚੰਡੀਗੜ੍ਹ ਆਫਿਸ ਦੇ ਵਿੱਚ, SCO 86 87, sector 8 ਮੱਧਿਆ ਮਾਰਗ ਤੇ ਹੈਗਾ। ਇੱਥੇ ਹੋ ਰਿਹਾ April 9th, 10 AM to 4 PM ਦੇ ਵਿੱਚ ਹੋ ਰਿਹਾ seminar। ਅਸੀਂ ਇੱਕ ਚੀਜ਼ ਜ਼ਰੂਰ ਕੀਤੀ ਹੈ ਕਿ ਇਸ ਸੈਮੀਨਾਰ ਦੇ ਵਿੱਚ ਰਜਿਸਟ੍ਰੇਸ਼ਨ ਮੈਂਡੇਟਰੀ ਹੈ। ਬਿਨਾਂ ਰਜਿਸਟ੍ਰੇਸ਼ਨ ਤੋਂ ਅਸੀਂ ਅਲਾਉ ਨਹੀਂ ਕਰਾਂਗੇ ਇਹ seminar। Reason again comes back to ਅਸੀਂ ਇਹਨੂੰ ਇੱਕ ਬੜਾ ਹੀ ਪਰਸਨਲਾਈਜ਼ਡ ਇਵੈਂਟ ਬਣਾਇਆ ਹੈ, ਜਿਹੜਾ ਕਿ ਬਹੁਤ ਹੀ ਪਿਆਰ ਨਾਲ ਅਸੀਂ ਕਿਊਰੇਟ ਕੀਤਾ ਹੈ ਤਾਂ ਕਿ ਸਟੂਡੈਂਟ ਨੂੰ ਵਨ ਔਨ ਵਨ ਟਾਈਮ ਮਿਲੇ। ਜੇ ਅਸੀਂ ਵੀ ਉੱਦਾਂ ਹੀ ਸਟੂਡੈਂਟਸ ਨੂੰ, ਵਾਕ-ਇਨਸ ਨੂੰ ਐਂਟਰਟੇਨ ਕਰਨ ਲੱਗ ਗਏ, ਫਿਰ ਇਹ ਫਿਰ ਮੇਲਾ ਬਣ ਜਾਣਾ ਤੇ ਅਸੀਂ ਇਹ ਨਹੀਂ ਚਾਹੁੰਦੇ। ਜਿਹੜੇ ਬੱਚੇ ਐਕਚੁਅਲੀ ਡਿਟਰਮਿਨਡ ਹੈਗੇ ਹੈ, ਸੀਰੀਅਸ ਹੈ ਆਪਣੇ ਫਿਊਚਰ ਨੂੰ ਲੈ ਕੇ, ਅਸੀਂ ਉਹ ਸਟੂਡੈਂਟਸ ਨੂੰ ਚਾਹੁੰਦੇ ਹਾਂ ਤਾਂ ਕਿ ਉਹਨਾਂ ਨੂੰ ਟਾਈਮ ਤਸੱਲੀ ਮਿਲੇ ਜਿਹੜਾ ਕਿ ਵਨ ਔਨ ਵਨ ਉਹ ਕਰ ਸਕੇ। For this reason registration ਇਸ ਇਵੈਂਟ ਦੀ ਮੈਂਡੇਟਰੀ ਹੈ ਪਹਿਲਾਂ ਹੀ। ਸੋ ਰਜਿਸਟ੍ਰੇਸ਼ਨ ਕਰਨ ਵਾਸਤੇ ਸਟੂਡੈਂਟਸ ਜਾ ਸਕਦਾ ਹੈ applysunrise.com, www.applysunrise.com। ਉੱਥੇ ਜਾ ਕੇ ਉਹ ਰਜਿਸਟਰ ਕਰ ਸਕਦਾ ਹੈ ਇਵੈਂਟ ਵਾਸਤੇ, ਆਪਣਾ ਟਾਈਮ ਸਲੋਟ ਬੁੱਕ ਕਰ ਸਕਦਾ ਹੈ। So they have to make sure ਕਿ ਟਾਈਮ ਜਿਹੜਾ ਉਹ ਆਉਣਾ ਚਾਹੁੰਦੇ ਆ ਉਹ ਅਵੇਲੇਬਲ ਹੋਏ, ਉਹ ਟਾਈਮ ਸਲੋਟ ਤੇ ਬੁੱਕ ਕਰ ਲੈਂ, ਸੋ that ਉਹਨਾਂ ਨੂੰ ਓਨਾ ਟਾਈਮ ਮਿਲੇ ਐਗਜ਼ੈਕਟਲੀ ਜਿਹੜਾ ਕਿ ਉਹਨਾਂ ਨੂੰ ਤਸੱਲੀ ਨਾਲ ਉਹ ਇੰਸਟੀਟਿਊਸ਼ਨਸ ਨੂੰ ਮਿਲ ਸਕਣ, ਸਾਡੇ ਰਿਪਰੈਜ਼ੈਂਟੇਟਿਵਸ ਨੂੰ ਮਿਲ ਸਕਣ, ਮੈਨੂੰ ਵੀ ਆ ਕੇ ਮਿਲਣ। ਮੈਂ ਵੀ ਇੱਥੇ ਹੋਵਾਂਗੀ as a licensed advisor, I can guide them also. So that's our hope.
ਅੱਛਾ, ਸਵਾਲ ਜੀ ਇਹ ਹੁੰਦਾ ਸਟੂਡੈਂਟਸ ਦੇ ਮਨਾਂ ਦੇ ਵਿੱਚ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਿਵੇਂ ਤੁਸੀਂ ਆਪਣਾ ਅੱਗੇ ਰੱਖੋਗੇ ਕਿ Sunrise International ਵੱਲੋਂ ਇਹ ਕਰਵਾਇਆ ਜਾ ਰਿਹਾ, ਟੋਟਲੀ ਡਿਫਰੈਂਟ ਹੋਊਗਾ, ਇੱਦਾਂ ਹੀ ਕਿਉਂਕਿ ਬਹੁਤ ਸਾਰੇ ਫਰਮਸ ਬਹੁਤ ਸਾਰੀਆਂ ਨੇ, ਉਹ ਸਾਰੀਆਂ ਕਲੇਮ ਕਰਦੀਆਂ ਨੇ ਕਿ ਅਸੀਂ ਆਹ ਕਰਵਾ ਰਹੇ ਹਾਂ, ਸਾਡਾ ਇਹ ਹੋਰਾਂ ਨਾਲੋਂ ਵੱਖ ਹੈ, ਅਸੀਂ ਸਭ ਤੋਂ ਵੱਧ ਤੁਹਾਡੀ ਹੈਲਪ ਕਰਾਂਗੇ। ਸੋ ਇੱਥੇ ਇਹ ਹੁੰਦਾ ਕਿ ਪਤਾ ਹੋਵੇ ਕਿ ਇਸ ਫਰਮ ਬਾਰੇ ਪੂਰਾ। ਸੋ ਤੁਸੀਂ, ਮੈਂ ਚਾਹੂੰਗਾ ਵੀ ਆਪਣੀ ਜਿਹੜੀ ਜਰਨੀ ਹੈ ਹੁਣ ਤੱਕ ਦੀ, ਮੇਰੇ ਖਿਆਲ 30 ਸਾਲਾਂ ਦਾ ਤੁਹਾਡਾ ਜਿਹੜਾ ਸਫ਼ਰ ਹੈ, ਉਹ ਕਿਵੇਂ ਰਿਹਾ, ਕੀ ਕੀ ਤੁਸੀਂ ਅਚੀਵ ਕੀਤਾ, ਉਹ ਵੀ ਦੱਸੋ।
ਸੋ ਸਨਰਾਈਜ਼ ਲੋਕ in this North Indian area, North Indian region ਸਭ ਜਾਣਦੇ ਨੇ ਕਿ Sunrise is one of the oldest companies in immigration and study abroad. So 30 years, you're right, close to 30 years ਦੀ ਸਾਡੀ ਜਰਨੀ ਹੋ ਗਈ ਹੈ। ਤੇ ਉਹਦੇ ਵਿੱਚ ਸਾਡਾ ਕੀ ਹੈ, ਬਹੁਤ ਫਿਊ ਕੰਪਨੀਜ਼ ਹੈਗੀਆਂ। ਤੁਸੀਂ ਐਡਸ ਜਿਹੜੀਆਂ ਦੇਖਦੇ ਹੋ, ਨਾਲੇ ਇੰਨੀਆਂ ਕੰਪਨੀਜ਼ ਬਾਰੇ ਸੁਣਦੇ ਹੋ, ਉਹ ਹੈਗੀਆਂ ਸਟੱਡੀ ਅਬਰੋਡ। ਉਹਨਾਂ ਨੇ ਸਟੱਡੀ, ਉਹਨਾਂ ਨੂੰ ਉਹੀ ਜਿਹੜੀ ਚੀਜ਼ ਹੈਗੀ ਹੈ, ਓਨਾ ਹੀ ਦਾਇਰਾ ਹੈਗਾ। ਚਾਹੇ ਉਹ ਇਮੀਗ੍ਰੇਸ਼ਨ ਦੀ ਗੱਲ ਕਰ ਲੈਣ, ਬਟ ਨਾ ਤਾਂ ਉਹ ਓਨੇ ਕੰਪੀਟੈਂਟ ਜਾਂ ਕੁਆਲੀਫਾਈਡ ਹੋਣਗੇ ਕਿ ਉਹ ਇਮੀਗ੍ਰੇਸ਼ਨ ਦੀ ਗੱਲ ਕਰ ਸਕਣ।
Because of this experience of 30 years, ਨਾਲੇ ਸਾਡੇ ਲਾਇਸੈਂਸਡ ਐਡਵਾਈਜ਼ਰਸ, ਮੈਂ ਹੋਰ ਵੀ ਸਾਡੀ ਟੀਮ ਦੇ ਵਿੱਚ ਲਾਇਸੈਂਸਡ ਐਡਵਾਈਜ਼ਰਸ ਇਨ ਹਾਊਸ ਹੈਗੇ ਹਾਂ ਅਸੀਂ। ਜਿਹੜੇ founder of the company is an immigration lawyer. He has a legal standing of more than 50 years now. So ਉਹ ਇੰਨੀ ਲੰਬੀ ਜਰਨੀ ਸਾਡੀ ਹੈਗੀ ਹੈ ਇਨ ਇਮੀਗ੍ਰੇਸ਼ਨ ਦੀ ਸਪੈਸ਼ਲਿਟੀ he immigration and study abroad ਹੈ। ਮੈਂ ਤੁਹਾਨੂੰ ਉਹ ਵੀ ਦੱਸਣਾ ਚਾਹੁੰਦੀ ਹਾਂ ਕਿ ਸਟੱਡੀ ਅਬਰੋਡ ਦਾ ਡਿਸੀਜਨ ਜਦੋਂ ਸਟੂਡੈਂਟ ਲੈਂਦਾ ਹੈ, ਉਹ ਇੱਕ ਬੜਾ ਇੰਪੋਰਟੈਂਟ ਇਮੀਗ੍ਰੇਸ਼ਨ ਡਿਸੀਜਨ ਵੀ ਹੈ, ਜਿਹਨੂੰ ਕਿ ਇਸ ਤਰ੍ਹਾਂ ਨਾਲ ਦੇਖਿਆ ਜਾਣਾ ਚਾਹੀਦਾ ਹੈ, ਕਿਉਂਕਿ ਤੁਹਾਡੀ ਜਿਹੜੀ ਜਰਨੀ ਹੈ ਉਹ ਉਹਦੇ ਹਿਸਾਬ ਨਾਲ ਹੀ ਪਲਾਨ ਹੋਣੀ ਚਾਹੀਦੀ ਹੈ। A lot of students from the North India region, ਉਹ ਸਟੱਡੀ ਪਲਾਨ ਕਰਦੇ ਹੈ ਕਿ ਉਹ ਇਮੀਗ੍ਰੇਸ਼ਨ ਚਾਹੁੰਦੇ ਹੈ ਬਾਹਰ। ਹਰ ਕੋਈ ਸਟੂਡੈਂਟ ਨਹੀਂ, ਬਟ ਕਾਫੀ ਸਟੂਡੈਂਟਸ ਹੈ ਜੋ ਚਾਹੁੰਦੇ ਹੈ। If that is your goal, ਤਾਂ ਇਨ that case ਤੁਹਾਡੀ ਜਰਨੀ ਸ਼ੁਰੂ ਤੋਂ ਹੀ ਉੱਦਾਂ ਹੀ ਪਲਾਨ ਹੋਣੀ ਚਾਹੀਦੀ ਹੈ, ਇਮੀਗ੍ਰੇਸ਼ਨ ਗੋਲ ਨੂੰ ਧਿਆਨ ਰੱਖਦੇ ਹੋਏ, ਕਿਹੜੀ ਕੰਟਰੀ ਵਿੱਚ ਜਾਣਾ ਹੈ, ਕੀ ਕਰਨਾ ਹੈ, ਕੀ ਫਿਊਚਰ। ਐਜ਼ I said, ਅਸੀਂ ਫਿਊਚਰ ਦੀ ਗੱਲ ਕਰ ਰਹੇ ਹਾਂ, ਕਰੀਅਰ ਦੀ ਗੱਲ ਕਰ ਰਹੇ ਹਾਂ, ਸਿਰਫ ਇੱਕ ਛੋਟੇ ਜਿਹੇ ਪੁਆਇੰਟ ਇਨ ਦਾ ਟਾਈਮ, ਅਗਲੇ 3-4 ਸਾਲਾਂ ਦੀ ਗੱਲ ਨਹੀਂ ਕਰ ਰਹੇ ਹਾਂ, ਅਸੀਂ ਪੂਰੇ ਫਿਊਚਰ ਨੂੰ ਪਲਾਨ ਕਰਨਾ ਹੈ। ਸੋ ਇਹ ਜ਼ਰੂਰੀ ਹੈ ਕਿ ਕੰਪੀਟੈਂਟ ਹੋਏ, ਜਿਹਨੂੰ ਕਿ ਸਟੱਡੀ ਐਂਡ ਇਮੀਗ੍ਰੇਸ਼ਨ ਦੋਨਾਂ ਦੀ ਨੌਲੇਜ ਹੋਏ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਉੱਥੇ Canada ਦਾ ਆਫਿਸ ਵੀ ਮੈਂ ਦੇਖਦੀ ਹਾਂ, ਸਾਡੇ ਦੋ ਆਫਿਸਿਸ ਹੈਗੇ ਆ ਵੈਨਕੂਵਰ ਦੇ ਵਿੱਚ। ਉੱਥੇ ਸਾਡੇ ਕੋਲ ਸਟੂਡੈਂਟਸ ਆਉਂਦੇ ਹੈ, ਅਲੱਗ ਅਲੱਗ ਕੰਟਰੀਜ਼ ਤੋਂ ਆਉਂਦੇ ਆ, ਬਟ ਪੰਜਾਬ ਰੀਜਨ ਤੋਂ ਬਹੁਤ ਸਟੂਡੈਂਟਸ ਆਉਂਦੇ ਹੈ ਤੇ ਬੜਾ ਅਫਸੋਸ ਹੁੰਦਾ ਸੁਣ ਕੇ ਤੇ ਦੇਖ ਕੇ। ਅਸੀਂ ਉਹਨਾਂ ਦੀ ਇਮੀਗ੍ਰੇਸ਼ਨ ਹੈਲਪ ਕਰਨਾ ਚਾਹੁੰਦੇ ਹਾਂ, ਬਟ ਉਹ ਕੇਸ ਉਹਨਾਂ ਦਾ ਸਟੱਡੀ ਦਾ ਇੱਦਾਂ ਪ੍ਰਿਪੇਅਰ ਹੋਇਆ ਹੋਇਆ ਹੈ ਕਿ ਬਹੁਤ ਕੁਛ ਹੈ ਜਿਹੜਾ ਇਮੀਗ੍ਰੇਸ਼ਨ ਵਿੱਚ ਅਸੀਂ ਕਰ ਸਕਦੇ ਸੀ ਤੇ ਉਹ ਕੀਤਾ ਨਹੀਂ। I'll give you some examples. ਇੱਕ ਐਗਜ਼ਾਮਪਲ ਉਹਦਾ ਇਹ ਹੈ ਕਿ ਜਿਵੇਂ ਫੇਕ ਐਕਸਪੀਰੀਅੰਸ ਲਗਾਇਆ ਸੀਗਾ ਸਟੱਡੀ ਵੀਜ਼ਾ ਦੇ ਵਿੱਚ, ਉਹ ਲੱਗ ਗਿਆ ਵੀਜ਼ਾ, ਸਟੂਡੈਂਟ ਪਹੁੰਚ ਗਿਆ ਸਟੱਡੀ ਵੀਜ਼ਾ ਦੇ ਵਿੱਚ। ਹੁਣ ਅੱਗੇ ਇਮੀਗ੍ਰੇਸ਼ਨ ਦਾ ਕੀ? ਉਹ ਜਿਹੜੇ ਫੇਕ ਡਾਕੂਮੈਂਟਸ ਉਹਨੂੰ ਅਸੀਂ ਕੀ ਕਰਾਂਗੇ? ਮਤਲਬ ਉਹ ਕਿੰਨਾ ਕੁ ਸਟੂਡੈਂਟ ਨੂੰ ਡੈਮੇਜ ਕਰ ਸਕਦਾ ਹੈ ਉਹਦੇ ਇਮੀਗ੍ਰੇਸ਼ਨ ਪਾਥਵੇ ਦੇ ਵਿੱਚ, ਉਹ ਮੈਂ ਤੁਹਾਨੂੰ ਐਕਸਪਲੇਨ ਵੀ ਨਹੀਂ ਕਰ ਸਕਦੀ। ਦੂਸਰੀ ਐਗਜ਼ਾਮਪਲ ਇਹ ਵੀ ਹੈ ਉਹਦੇ 'ਚ ਕਿ ਉਹ ਸਟੂਡੈਂਟਸ ਨੂੰ ਜਿਹੜੇ ਕਈ ਵਾਰੀ ਇੱਦਾਂ ਹੁੰਦਾ ਕਿ ਸਟੂਡੈਂਟ ਦਾ ਐਕਸਪੀਰੀਅੰਸ ਕੁਝ ਸੀਗਾ, ਲੇਕਿਨ ਇਮੀਗ੍ਰੇਸ਼ਨ ਕਿਉਂਕਿ ਉਹ ਸਟੱਡੀ ਅਬਰੋਡ ਕੰਸਲਟੈਂਟ ਸੀ, ਉਹਦਾ ਕੰਮ ਸਟੱਡੀ ਅਬਰੋਡ ਸੀ, ਉਹਨੇ ਇਮੀਗ੍ਰੇਸ਼ਨ ਦਾ ਦੇਖਣਾ ਉਹਨਾਂ ਦਾ ਕੰਮ ਸੀਗਾ ਹੀ ਨਹੀਂ। ਇਸ ਕਰਕੇ ਉਹਨਾਂ ਨੇ ਉਹ ਐਕਸਪੀਰੀਅੰਸ ਨੂੰ ਚੰਗੀ ਤਰ੍ਹਾਂ ਐਕਸਪਲੇਨ ਨਹੀਂ ਕੀਤਾ, ਚੰਗੀ ਤਰ੍ਹਾਂ ਰੈਪਰੈਜ਼ੈਂਟ ਨਹੀਂ ਕੀਤਾ, ਜਿਹਦੀ ਵਜ੍ਹਾ ਤੋਂ ਹੁਣ ਉਹ ਉਹਨੂੰ ਤੰਗ ਕਰ ਰਿਹਾ। ਤੁਸੀਂ ਕਿਸੇ ਵੀ ਸਟੂਡੈਂਟ ਨੂੰ ਪੁੱਛ ਕੇ ਦੇਖ ਲਓ, ਜੇ ਤੁਹਾਡਾ ਐਕਸਪੀਰੀਅੰਸ ਪਹਿਲਾਂ ਤੋਂ ਸੀਗਾ, ਉਹ ਕਿੰਨਾ ਵੈਲਿਊਏਬਲ ਹੈ ਤੁਹਾਡੀ ਇਮੀਗ੍ਰੇਸ਼ਨ ਜਰਨੀ ਦੇ ਵਿੱਚ, ਚਾਹੇ ਤੁਸੀਂ ਕੈਨੇਡੀਅਨ ਜਾਂ ਆਸਟ੍ਰੇਲੀਅਨ ਜਾਂ ਕਿਤੇ ਵੀ ਸਟੱਡੀ ਕਰ ਲਈ ਹੈ। If you have experience ਪਹਿਲਾਂ ਤੋਂ, ਉਹ ਬਹੁਤ ਯੂਜ਼ਫੁਲ ਹੋ ਸਕਦਾ ਤੁਹਾਡੀ ਇਮੀਗ੍ਰੇਸ਼ਨ ਪਰਪਸ ਵਾਸਤੇ, ਅਦਰ ਫਿਊਚਰ ਪਰਪਸ ਵਾਸਤੇ। ਲੇਕਿਨ ਉਹ ਕਿਉਂਕਿ ਪਹਿਲਾਂ ਡਿਕਲੇਅਰ ਨਹੀਂ ਹੋਇਆ ਹੋਇਆ ਸੀ, ਇਸ ਕਰਕੇ ਉਹਨੂੰ ਅਸੀਂ ਯੂਜ਼ ਨਹੀਂ ਕਰ ਸਕਦੇ, ਜਦੋਂ ਕਿ ਉਹ ਜੈਨੂਇਨ ਐਕਸਪੀਰੀਅੰਸ ਸੀਗਾ। These are only a few examples. ਇੱਦਾਂ ਦੇ ਬਹੁਤ ਤਰੀਕੇ ਹੁੰਦੇ ਜਿਹੜੀ ਕਿ ਸਟੱਡੀ ਦੀ ਫਾਈਲ ਸਟੂਡੈਂਟ ਦੀ ਸਹੀ ਤਰੀਕੇ ਨਾਲ ਪ੍ਰਿਪੇਅਰ ਹੀ ਨਹੀਂ ਹੋਈ ਸੀ ਕਿ ਉਹਦੀ ਉਹ ਸਾਰੀ ਫਿਊਚਰ ਇਮੀਗ੍ਰੇਸ਼ਨ ਜਰਨੀ ਉਹਦੇ ਨਾਲ ਇੰਪੈਕਟ ਹੋ ਗਈ।
ਅੱਛਾ, ਇਹਦੇ ਨਾਲ ਹੀ ਜੁੜਿਆ ਹੋਇਆ ਜੀ, ਬਹੁਤ ਸਾਰੇ ਜਾਅਲੀ ਸਰਟੀਫਿਕੇਟ ਵੀ ਬਣਾ ਦਿੰਦੇ ਆ ਕਿ ਤੁਹਾਡਾ ਗੈਪ ਹੈਗਾ, ਕੋਈ ਨਹੀਂ, ਅਸੀਂ ਕਵਰ ਕਰਵਾ ਦਿਆਂਗੇ। ਉਸ ਜਦੋਂ ਇਸ ਤਰ੍ਹਾਂ ਦੇ ਨਾਲ ਕੀਤਾ ਜਾਂਦਾ ਤੇ ਉਦੋਂ ਸਟੂਡੈਂਟਸ ਨੂੰ ਕੀ ਕੀ ਲਾਸ ਹੁੰਦੇ ਆ, ਫਿਰ ਉਹਦਾ ਫਿਰ ਤੁਸੀਂ ਉਹਨਾਂ ਨੂੰ ਕਿਵੇਂ ਗਾਈਡ ਕਰਦੇ ਹੋ?
ਬੜਾ ਹੀ ਅਫਸੋਸ ਦਿੰਦਾ ਜੀ ਮੈਨੂੰ ਇਹ ਕੁਐਸਚਨ ਤੁਸੀਂ ਆ ਪੁੱਛ ਰਹੇ ਹੋ। ਸੋ ਇਹ ਬੜਾ ਹੀ ਸੈਡ ਸਿਚੁਏਸ਼ਨ ਹੁੰਦੀ ਹੈ। ਬਹੁਤ ਸਟੂਡੈਂਟਸ ਦੇ ਫੇਕ ਡਾਕੂਮੈਂਟਸ ਹੈਗੇ ਆ। ਇਹਦੇ ਮਲਟੀਪਲ ਵਰਸਟ ਕੇਸ ਸਿਨੈਰੀਓ, ਇੱਕ ਤਾਂ ਸਿਨੈਰੀਓ ਇਹ ਹੈਗਾ ਕਿ ਉਹ ਸਟੂਡੈਂਟ ਫੜਿਆ ਹੀ ਜਾਏ, ਸਟੱਡੀ ਦਾ ਹੀ ਬੈਨ ਲੱਗ ਜਾਏ, ਫਿਰ ਉਹ ਬੈਨ ਹੋ ਜਾਂਦਾ। ਕਹਿਣ ਨੂੰ ਉਹ ਕਾਗਜ਼ ਦਾ ਸਰਕਾਰ 10 ਸਾਲਾਂ ਦਾ ਬੈਨ ਦਿੰਦੀ ਹੈ ਜਾਂ 5 ਸਾਲਾਂ ਦਾ ਬੈਨ ਦਿੰਦੀ ਹੈ, ਪਰ ਉਸ ਤੋਂ ਬਾਅਦ ਜਦੋਂ ਬੈਨ ਹਟ ਵੀ ਜਾਂਦਾ ਹੈ, ਉਸ ਤੋਂ ਬਾਅਦ ਵੀ ਤੁਸੀਂ ਵੀ ਕਿਸੇ ਤਰ੍ਹਾਂ ਦਾ ਵੀਜ਼ਾ ਲਗਾਉਣ ਦੀ ਕੋਸ਼ਿਸ਼ ਕਰੋ ਤਾਂ ਕਿਸੇ ਨਾ ਕਿਸੇ ਰੀਜ਼ਨ ਕਰਕੇ ਉਹ ਰਿਫਿਊਜ਼ਲ ਆਉਂਦੇ ਰਹਿੰਦੇ ਆ। ਫਿਰ ਉਹ ਆਉਂਦੇ ਆ ਸਾਡੇ ਕੋਲ ਐਪਲੀਕੈਂਟਸ ਜਿਹੜੇ ਕਿ ਚਾਰ ਵਾਰੀ ਰਿਫਿਊਜ਼ਲ ਹੋ ਗਿਆ, ਪੰਜ, ਹੁਣ ਤਾਂ ਮੇਰਾ ਬੈਨ ਵੀ ਖਤਮ ਹੋ ਗਿਆ, ਹੁਣ ਕਿਉਂ ਰਿਫਿਊਜ਼ਲ ਆ ਰਿਹਾ? ਹੁਣ ਉਹ ਤੁਸੀਂ ਇੱਕ ਵਾਰੀ ਬੈਡ ਬੁੱਕਸ ਵਿੱਚ ਆ ਚੁੱਕੇ ਹੋ, ਤੁਸੀਂ ਇਹ ਪ੍ਰੂਵ ਕਰ ਚੁੱਕੇ ਹੋ ਕਿ ਕੋਈ ਫਰੋਡੂਲੈਂਟ ਡਾਕੂਮੈਂਟ ਲੱਗਿਆ ਸੀ ਤੁਹਾਡੇ ਨਾਮ ਤੇ, ਜਿੰਨੀਆਂ ਵੀ ਐਕਸਪਲੇਨੇਸ਼ਨਸ ਦਿੰਦੇ ਰਹੋ ਵੀ ਇਹ ਏਜੰਟ ਨੇ ਕਰ ਦਿੱਤਾ, ਮੇਰਾ ਇਹਦੇ 'ਚ ਹੱਥ ਨਹੀਂ ਸੀਗਾ, but you are responsible for your file. ਤੁਸੀਂ ਸਾਈਨ ਆਫ ਕੀਤਾ ਉਸ ਫਾਈਲ ਨੂੰ, ਤੁਸੀਂ ਏਜੰਟ ਨੂੰ ਹਾਇਰ ਕੀਤਾ, ਤਾਂ ਤੁਸੀਂ ਰਿਸਪੌਂਸਿਬਲ ਹੋ। ਸੋ ਕਾਫੀ ਇੱਕ ਸੈਡ ਸਿਚੁਏਸ਼ਨ ਹੈ ਐਂਡ I would, ਮੈਂ ਚਾਹਾਂਗੀ ਤੁਹਾਨੂੰ ਕਹਿਣਾ ਕਿ ਘੱਟ ਹੁੰਦਾ ਹੈ ਇੱਦਾਂ, ਪਰ ਬਹੁਤ ਜ਼ਿਆਦਾ ਹੁੰਦਾ ਹੈ ਇੱਦਾਂ। ਦੂਸਰੀ ਸਿਚੁਏਸ਼ਨ ਇੱਦਾਂ ਦੀ ਉਹ ਵੀ ਹੋ ਸਕਦੀ ਹੈ, ਐਜ਼ I said before.
ਇੱਕ ਸੈਕਿੰਡ ਮੈਮ, ਵਿੱਚ ਤੁਹਾਨੂੰ ਟੋਕ ਰਿਹਾ, ਸੌਰੀ। ਜਿਵੇਂ ਤੁਸੀਂ ਦੱਸਿਆ ਕਿ ਬਹੁਤ ਜ਼ਿਆਦਾ ਹੀ ਹੁੰਦਾ ਹੈ ਕਿ ਜਿਵੇਂ ਤੁਸੀਂ ਉੱਥੇ ਵੈਨਕੂਵਰ 'ਚ ਬੈਠ ਕੇ ਡੀਲ ਕਰਦੇ ਹੋ, ਮੰਨ ਲਓ 100 ਤੁਹਾਡੇ ਕੋਲੇ 100 ਕੇਸਿਸ ਆਉਂਦੇ ਨੇ, ਇਹਦੇ ਵਿੱਚੋਂ ਕਿੰਨੇ ਕੁ ਤੁਹਾਨੂੰ ਲੱਗਦਾ ਹੁੰਦਾ ਵੀ ਇਹਨਾਂ ਦਾ ਇਹ ਐਲੀਜੀਬਲ ਨਹੀਂ ਹੋਣਗੇ, ਇਹਨਾਂ ਨਾਲ ਇਹਨਾਂ ਨੂੰ ਮੁਸ਼ਕਿਲ ਆ ਸਕਦੀ ਹੈ? ਤੁਸੀਂ ਕਹਿ ਦਿੰਦੇ ਹੋਵੋਗੇ ਵੀ ਨਹੀਂ, ਤੁਸੀਂ ਅੱਗੇ ਰਹਿਣ ਦਿਓ, ਮਤਲਬ ਅੱਗੇ ਵਧਣ ਨੂੰ ਹਜੇ ਤੁਹਾਡਾ ਉਹ ਵੀਕ ਹੈ ਜਾਂ ਤੁਸੀਂ ਹਜੇ ਨਹੀਂ ਕਰ ਸਕਦੇ। ਸੋ ਉਹ ਜਦੋਂ ਤੁਸੀਂ ਮੋੜਦੇ ਹੋ ਤਾਂ ਉਸ ਕੇਸ ਦੇ ਵਿੱਚ ਫਿਰ ਇਹ ਵੀ ਹੁੰਦਾ ਕਿਉਂਕਿ ਜਿਹੜੇ ਬਹੁਤ ਸਾਰੇ ਸਟੂਡੈਂਟਸ ਆ, ਉਹ ਸਕਸੈਸ ਰੇਟ ਵੇਖ ਲੈਂਦੇ ਆ ਫਰਮ ਦਾ। ਕਈ ਕਈ ਦਾਅਵੇ ਕਰਦੇ ਆ ਵੀ ਸਾਡਾ ਇੰਨਾ ਸਕਸੈਸ ਰੇਟ, ਅਸੀਂ ਤਾਂ ਹਰੇਕ ਨੂੰ ਹਰੇਕ ਦਾ ਕਰਵਾਈ ਦਿੰਦੇ ਆ ਕੰਮ। ਸੋ ਜੇ ਤੁਸੀਂ, ਹਾਲਾਂਕਿ ਤੁਸੀਂ ਇਹ ਕਹੋਗੇ ਕਿ ਅਸੀਂ ਉਹਨਾਂ ਦੇ ਫਾਇਦੇ ਲਈ ਇਹ ਕਰਦੇ ਹਾਂ, ਪਰ ਕਈਆਂ ਨੂੰ ਇਹ ਵੀ ਲੱਗੂਗਾ ਵੀ ਇਹ ਤਾਂ ਇੰਨਿਆਂ ਨੂੰ ਮੋੜ ਰਿਹਾ ਤੇ ਇਹ ਸਕਸੈਸ ਰੇਟ ਹੈ ਨਹੀਂਗਾ ਤੇ ਵੀ ਅਸੀਂ ਇੱਥੇ ਕਿਉਂ ਜਾਈਏ?
ਰਾਈਟ, ਸੋ ਸਾਨੂੰ ਤਾਂ ਅਵਾਰਡਸ ਮਿਲੇ ਹੋਏ ਹੈ from government institutions, Canadian and other government institutions ਤੋਂ ਸਾਨੂੰ ਅਵਾਰਡ ਮਿਲੇ ਹੋਏ ਹੈ ਕਿ ਤੁਸੀਂ you are the most trusted or ethical partners in the world. So ਅਸੀਂ ਉਹ ਰੈਪੂਟੇਸ਼ਨ ਮੇਨਟੇਨ ਕਰਨਾ ਚਾਹੁੰਦੇ ਹਾਂ ਜੀ ਹਮੇਸ਼ਾ ਤੋਂ, and that has always been our top criteria ਕਿ we have, doesn't matter business ਹੋਏ, ਘੱਟ ਹੋਏ, ਵੱਧ ਹੋਏ, ਸਟੂਡੈਂਟਸ, ਨੰਬਰ ਆਫ ਸਟੂਡੈਂਟਸ ਘੱਟ ਹੋਏ, student is not a number for us, client is not a number for us. ਅਸੀਂ ਐਕਚੁਅਲ ਐਥੀਕਲ ਕੰਮ ਕਰਨਾ ਚਾਹੁੰਦੇ ਹਾਂ। ਇਹ ਕੰਟਰੀ, ਇਹ ਸੌਰੀ, ਸਾਡੀ ਕੰਪਨੀ ਇਸੇ ਵਿਜ਼ਨ ਨਾਲ ਹੀ ਬਣਾਈ ਗਈ ਸੀ ਕਿ ਅਸੀਂ ਐਥੀਕਲ ਕੰਮ ਕਰਨਾ ਹੈ in the field of immigration. So ਉਸੇ ਤੋਂ ਹੀ ਇਨ ਦਾ ਲਾਸਟ 30 ਇਅਰਸ ਅਸੀਂ ਉਸੇ ਪ੍ਰਿੰਸੀਪਲ ਤੇ ਚੱਲ ਰਹੇ ਹਾਂ। ਸੋ ਸਾਡੇ ਕੋਲ ਆਉਂਦੇ ਆ, as you said, 100, if 100 people come to us in a day, we will say no ਜੇ ਅਸੀਂ ਉਹਨਾਂ ਨੂੰ ਹੈਲਪ ਨਹੀਂ ਕਰ ਸਕਦੇ, ਜੇ ਤਰੀਕਾ ਕੋਈ ਲੀਗਲ ਤਰੀਕੇ ਨਾਲ ਨਹੀਂ ਬਣਦਾ, ਐਂਡ ਹਰ ਕਿਸੇ ਦਾ ਨਹੀਂ ਬਣੇਗਾ। ਨਹੀਂ, ਇਮੀਗ੍ਰੇਸ਼ਨ Rules ਬਹੁਤ ਸਟ੍ਰਿਕਟ ਹੁੰਦੇ ਆ। There are so many factors ਜਿਹਦੇ 'ਚ ਅਲੱਗ-ਅਲੱਗ ਕੰਟਰੀਜ਼ ਦੇ ਇਮੀਗ੍ਰੇਸ਼ਨ ਰੂਲ, ਅੱਜ ਦੀ ਡੇਟ ਦੇ ਵਿੱਚ ਕਿਹੜੀ ਕੰਟਰੀ ਦਾ ਰੂਲ ਕਿਸ ਨੂੰ ਅਲਾਓ ਕਰਦਾ ਹੈ, ਨਹੀਂ ਕਰਦਾ, ਕੀ politics is a part of this, whatever. There are a lot of factors ਕਿ ਕਿੱਦਾਂ ਹੁੰਦਾ। So on the basis of immigration, ਤੁਸੀਂ ਮੇਰੇ ਕੋਲ ਅੱਜ ਆਓ ਤਾਂ ਮੈਂ ਤੁਹਾਨੂੰ ਅੱਜ ਦੇ ਬੇਸ ਤੇ ਅਸੈਸ ਕਰਾਂਗੀ ਤੇ ਤੁਹਾਨੂੰ ਮੈਂ ਰਾਈਟ ਗਾਈਡ ਕਰਾਂਗੀ ਕਿ ਅੱਜ ਦੇ ਡੇਟ ਤੁਹਾਡਾ ਕੁਝ ਬਣਦਾ ਹੈ ਜਾਂ ਨਹੀਂ ਬਣਦਾ, ਐਂਡ ਜੇ ਫਿਊਚਰ ਦੇ ਵਿੱਚ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ you can work on this, ਜੇ ਜਾਂ ਫਿਊਚਰ ਵਿੱਚ ਕੀ ਬਣ ਸਕਦਾ ਜਾਂ ਨਹੀਂ ਬਣ ਸਕਦਾ, ਵਟਐਵਰ। ਐਂਡ ਇਹ ਸਿਰਫ ਮੇਰੀ ਗੱਲ ਨਹੀਂ ਹੈ, we have a whole organization. ਸਾਡੇ ਪੰਜ ਆਫਿਸਿਸ ਹੈਗੇ ਆ। ਪੰਜੋ ਆਫਿਸਿਸ ਵਿੱਚ every single person you talk to, ਉਹ ਇਹੀ ਗੱਲ ਕਰਨਗੇ। ਖਾਲੀ ਮੈਂ ਨਹੀਂ ਇਹ ਗੱਲ ਕਰ ਰਹੀ, ਉਹ ਸਾਰੇ ਇਹੀ ਗੱਲ ਕਰਨਗੇ। ਜਿਹੜਾ ਚੀਜ਼ ਜੈਨੂਇਨਲੀ ਬਣਦਾ ਹੈ ਤੁਹਾਡਾ, ਤੁਹਾਨੂੰ ਕਲੀਅਰਲੀ ਦੱਸਣਗੇ, ਨਹੀਂ ਤਾਂ ਤੁਹਾਨੂੰ ਇੱਕ ਰਾਈਟ ਗਾਈਡੈਂਸ ਕਰ ਦੇਣਗੇ ਤਾਂ ਕਿ ਤੁਹਾਡਾ ਪੈਸਾ ਨਾ ਵੇਸਟ ਹੋਵੇ, ਤੁਹਾਡਾ ਟਾਈਮ ਨਾ ਵੇਸਟ ਹੋਏ। ਇੱਦਾਂ we are dealing with lives. ਸਾਨੂੰ ਇਹ ਅੰਡਰਸਟੈਂਡਿੰਗ ਹੈ ਕਿ ਅਸੀਂ ਲੋਕਾਂ ਦੀ ਲਾਈਵਸ ਨਾਲ ਕਰ ਰਹੇ ਹਾਂ। ਲੋਕੀ ਬਹੁਤ ਵੱਡੇ ਡਿਸੀਜਨਸ ਪੋਸਟਪੋਨ ਕਰਦੇ ਹੈ ਫॉਰ ਇਮੀਗ੍ਰੇਸ਼ਨ ਕੋਈ, ਐਂਡ ਅਸੀਂ ਖਿਲਵਾੜ ਨਹੀਂ ਕਰਨਾ ਚਾਹੁੰਦੇ ਕਿਸੇ ਦੀ ਲਾਈਫ ਨਾਲ।
ਅੱਛਾ, ਤੁਸੀਂ ਮੈਮ Rules ਦੀ ਗੱਲ ਕੀਤੀ ਹੈ। ਹਾਲ ਹੀ ਦੇ ਵਿੱਚ ਆਪਾਂ Canada ਦੀ ਗੱਲ ਕਰੀਏ, ਕਾਫੀ ਚੇਂਜਸ ਆਏ ਆ Rules ਦੇ ਵਿੱਚ, ਕਲੈਰੀਫਿਕੇਸ਼ਨ ਬਹੁਤ ਸਟੂਡੈਂਟਸ ਨੂੰ ਨਹੀਂ ਹੁੰਦੀ ਤੇ ਉਹਦੇ ਚੱਲਦੇ ਆਪਾਂ ਸਟੂਡੈਂਟਸ ਤੋਂ ਅਕਸਰ ਅਸੀਂ ਵੀ ਸੁਣਦੇ ਹਾਂ, ਉਹ ਕਹਿ ਰਹੇ ਨੇ ਵੀ ਬੜਾ ਬੁਰਾ ਹਾਲ ਹੈ, ਬੜੇ ਰਿਫਿਊਜ਼ਲ ਆ ਰਹੀਆਂ, ਰਿਜੈਕਸ਼ਨ ਆ ਰਹੀਆਂ, ਬੜਾ ਔਖਾ ਹੋਇਆ ਪਿਆ। ਉਹਦੇ ਪਿੱਛੇ ਅਸਲ ਕਾਰਨ ਤੁਸੀਂ ਕੀ ਮੰਨਦੇ ਹੋ ਕਿ ਜਿਹੜੀ ਪ੍ਰੋਪਰ ਇਨਫੋਰਮੇਸ਼ਨ ਨਹੀਂ ਦੇ ਪਾਉਂਦੇ, ਜਿੱਥੇ ਬਹੁਤ ਸਾਰੇ ਜਿਹੜੀਆਂ ਫਰਮਸ ਕੋਲੇ ਸਟੂਡੈਂਟਸ ਜਾਂਦੇ ਆ, ਉਸ ਤਰ੍ਹਾਂ ਦੇ ਨਾਲ ਗਾਈਡ ਨਹੀਂ ਕਰਦੇ? ਤੇ ਕਿਉਂਕਿ ਇਹ ਬੜਾ ਇੰਪੋਰਟੈਂਟ ਚੀਜ਼ ਹੈ ਕਿ ਇਸ ਨੂੰ ਸਮਝਣਾ ਕਿ ਜਿਹੜੇ ਚੇਂਜਸ ਆ ਰਹੇ ਆ, ਟਾਈਮ ਟੂ ਟਾਈਮ ਅਪਡੇਟ ਕਰਨਾ ਸਟੂਡੈਂਟਸ ਨੂੰ। ਸੋ ਇਹ seminar ਦੇ ਵਿੱਚ ਵੀ ਉਸ ਪੁਆਇੰਟ ਆਫ View ਦੇ ਨਾਲ ਕਿਵੇਂ ਤੁਸੀਂ ਹੈਲਪ ਕਰੋਗੇ?
ਐਬਸੋਲਿਊਟਲੀ। ਸੋ ਜਿਹੜੇ ਚੇਂਜਸ ਆ ਰਹੇ ਆ, ਬਹੁਤ ਇੰਪੋਰਟੈਂਟ ਹੈਗਾ ਅਪ ਟੂ ਡੇਟ ਰਹਿਣਾ ਤੇ ਸਟੂਡੈਂਟ ਨੂੰ ਵੀ ਉਸ ਹਿਸਾਬ ਨਾਲ ਹੀ ਗਾਈਡ ਕਰਨਾ ਕਿ ਜਿਹੜੇ ਆ ਰਹੇ ਆ। ਅੱਜ ਜਿਹੜੀ ਕੋਈ ਸਟੂਡੈਂਟ ਜੇ ਸਾਡੇ ਕੋਲ ਆਇਆ ਹੋਏਗਾ 6 ਮਹੀਨੇ ਪਹਿਲਾਂ, ਉਹੀ ਸੇਮ ਗੱਲ ਹੁਣੇ ਨਹੀਂ ਹੋ ਸਕਦੀ। There is a lot has changed in the last 6 months now. So ਜਿਹੜੇ ਸਟੂਡੈਂਟਸ ਦੇ ਵਿੱਚ ਅੱਜ ਕੱਲ੍ਹ ਇਹ ਵੀ ਬਹੁਤ ਹੈਗਾ ਕਿ ਜਿਹੜੇ ਰਿਫਿਊਜ਼ਲ, ਜਿਵੇਂ ਤੁਸੀਂ ਕਿਹਾ, ਰਿਫਿਊਜ਼ਲਸ ਆ ਰਹੇ ਆ ਜਾਂ ਫਿਰ ਕੋਟਾਜ਼ ਘੱਟ ਗਏ ਹੈਗੇ ਆ, ਇਹ ਬਹੁਤ ਹੈਗਾ ਕਿ ਹੈਗੇ, and that is true, quotas ਘਟੇ ਹੈਗੇ ਆ, ਲੇਕਿਨ ਜੇ ਤੁਹਾਡਾ ਪ੍ਰੋਫਾਈਲ ਜੈਨੂਇਨ ਹੈ ਤੇ ਉਹਨੂੰ ਠੀਕ ਤਰ੍ਹਾਂ ਨਾਲ ਬਣਾਇਆ ਗਿਆ ਹੈ, ਜੇ ਤੁਹਾਡਾ ਪ੍ਰੋਫਾਈਲ ਅੱਛਾ ਹੈ ਐਂਡ ਉਹਨੂੰ ਠੀਕ ਤਰ੍ਹਾਂ ਨਾਲ ਰਿਪਰੈਜ਼ੈਂਟ ਕੀਤਾ ਗਿਆ ਇੱਕ ਕੰਪੀਟੈਂਟ ਤਰੀਕੇ ਨਾਲ, ਜਿਸ ਤਰ੍ਹਾਂ ਨਾਲ ਜਾਣਾ ਚਾਹੀਦਾ ਹੈ, ਦਿੱਕਤ ਆਣੀ ਨਹੀਂ ਚਾਹੀਦੀ। ਆਫ ਕੋਰਸ ਕੋਈ ਵੀ ਕਿਸੇ ਵੀ ਲਾਇਸੈਂਸਡ ਕੰਸਲਟੈਂਟ ਨੂੰ ਕਦੀ ਵੀ ਵੀਜ਼ਾ ਦੀ ਗਾਰੰਟੀ ਨਹੀਂ ਦੇਣੀ ਚਾਹੀਦੀ ਤੇ ਹੋ ਵੀ ਨਹੀਂ, ਦੇ ਵੀ ਨਹੀਂ ਸਕਦਾ ਕੋਈ ਵੀ, ਕੋਈ ਵੀ ਨਹੀਂ ਦੇ ਸਕਦਾ। ਜੇ ਕੋਈ ਦੇ ਰਿਹਾ ਤਾਂ ਉਹ ਗਲਤ ਕਰ ਰਿਹਾ।
But the thing is ਕਿ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਬੈਸਟ ਤਰੀਕੇ ਨਾਲ ਫਾਈਲ ਪ੍ਰੈਜ਼ੈਂਟ ਕਿੱਦਾਂ ਕਰਨੀ ਹੈ। ਐਂਡ ਉਹੀ ਜੇ ਅਸੀਂ ਇਨਸ਼ੋਰ ਕਰਦੇ ਹਾਂ ਕਿ ਜੇ ਫਾਈਲ ਚੰਗੀ ਤਰ੍ਹਾਂ ਪ੍ਰੈਜ਼ੈਂਟ ਕੀਤੀ ਗਈ ਹੈ, ਫਾਈਲ ਜੈਨੂਇਨ ਹੈਗੀ ਹੈ, ਅੱਛਾ ਸਾਰਾ ਕੁਝ, ਉਹਦੇ ਕ੍ਰੈਡੈਂਸ਼ੀਅਲਸ ਅੱਛੇ ਹੈਗੇ ਆ, ਤਾਂ ਫਿਰ ਦਿੱਕਤ ਵਾਲੀ ਗੱਲ ਹੋਣੀ ਨਹੀਂ ਚਾਹੀਦੀ। We are confident about that.
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਤੇ ਖਾਸ ਤੌਰ ਤੇ ਜਿਹੜਾ ਇਹ seminar ਹੋਣ ਜਾ ਰਿਹਾ, Sunrise International ਵੱਲੋਂ ਕਰਵਾਇਆ ਜਾ ਰਿਹਾ ਅਪ੍ਰੈਲ 9 ਨੂੰ, ਗਲੋਬਲ ਵਾਈਬਸ 2024, ਉਹ ਕਿਸ ਤਰ੍ਹਾਂ ਦੇ ਨਾਲ ਜਿਹੜਾ ਵੱਖ ਹੋਊਗਾ। ਤੇ ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਸਟੂਡੈਂਟਸ ਜਦੋਂ ਵਲਾਇਤ ਪਹੁੰਚਦੇ ਨੇ, ਉੱਥੇ ਜਾ ਕੇ ਉਹਨਾਂ ਨੂੰ ਇਹ ਰੀਅਲਾਈਜ਼ ਹੁੰਦਾ ਵੀ ਜੋ ਅਸੀਂ ਸੋਚ ਕੇ ਗਏ ਸੀ ਉਸ ਤਰ੍ਹਾਂ ਦਾ ਇੱਥੇ ਨਹੀਂ ਹੋਇਆ, ਡਿਸਅਪੁਆਇੰਟ ਹੋ ਜਾਂਦੇ ਨੇ। ਉਹਦੇ ਕਈ ਕਾਰਨ ਹੁੰਦੇ ਨੇ, ਪਰ ਉਹ ਜੇਕਰ ਦੇਖੀਏ ਵੀ ਜੜ੍ਹ ਉਹਦੀ ਕੀ ਹੁੰਦੀ ਹੈ, ਉਹ ਕਿੱਥੇ ਕਮੀ ਰਹਿ ਜਾਂਦੀ, ਜਦੋਂ ਸਟਾਰਟਿੰਗ ਦੇ ਵਿੱਚ ਹੀ ਜਦੋਂ ਡਿਸੀਜਨ ਲੈਂਦੇ ਨੇ ਜਾਂ ਜੋ ਕੋਰਸਿਸ ਚੁਣਦੇ ਨੇ, ਜਿਸ ਤਰ੍ਹਾਂ ਦੇ ਨਾਲ ਉਹ ਰੋਡ ਮੈਪ ਬਣਾਉਂਦੇ ਨੇ, ਤਾਂ ਉੱਥੇ ਕਮੀਆਂ ਰਹਿ ਜਾਂਦੀਆਂ ਜਿਹੜੀਆਂ ਅੱਗੇ ਜਾ ਕੇ ਉਹਨਾਂ ਨੂੰ ਉਹਦਾ ਖਾਮਿਆਜ਼ਾ ਜਿਹੜਾ ਹੈਗਾ ਉਹ ਭੁਗਤਣਾ ਪੈ ਜਾਂਦਾ। ਤੇ ਉਸ ਦੇ ਲਈ ਵੱਧ ਤੋਂ ਵੱਧ ਜਿਹੜਾ ਹੈਗਾ ਅਵੇਅਰ ਕਰਨ ਦੇ ਲਈ ਸਟੂਡੈਂਟਸ ਨੂੰ ਤੇ ਜਿਹੜੇ ਲਗਾਤਾਰ ਚੇਂਜਿਸ ਆਉਂਦੇ ਰਹਿੰਦੇ ਨੇ ਵੱਖ-ਵੱਖ ਮੁਲਕਾਂ ਦੇ ਜਿਹੜੇ Rules ਦੇ ਵਿੱਚ, ਇਮੀਗ੍ਰੇਸ਼ਨ Rules ਦੇ ਵਿੱਚ, ਉਹਦੇ ਨਾਲ ਜਾਣੂ ਕਰਵਾਉਣ ਦੇ ਲਈ ਇਹ seminar ਕਰਵਾਇਆ ਜਾਊਗਾ। ਸੋ ਜਿਹੜੇ ਵੀ ਇੱਛੁਕ ਨੇ ਬਾਹਰ ਜਾਣ ਦੇ ਲਈ ਜਾਂ ਜਿਨ੍ਹਾਂ ਨੂੰ ਨੌਲੇਜ ਲੈਣੀ ਹੈ, ਜਿਹੜੇ ਸਟੂਡੈਂਟਸ ਦੇ ਮਾਪੇ ਵੀ ਨੇ, ਤਾਂ ਉਹ ਇੱਥੇ ਆ ਕੇ ਇਸ ਦਾ ਲਾਹਾ ਲੈ ਸਕਦੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.